ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਖਬਰ ਹੈ ਹਿਮਾਚਲ ਤੋਂ, ਜਿੱਥੇ ਪੰਜਾਬੀ NRI ਵਿਅਕਤੀਆਂ ਦੇ ਨਾਲ ਕੁਝ ਹਿਮਾਚਲੀ ਬੰਦਿਆਂ ਦੇ ਵੱਲੋਂ ਬਦਸਲੂਕੀ ਕੀਤੀ ਗਈ। ਮੌਕੇ ਤੇ ਪੁਲਿਸ ਵੀ ਮੌਜੂਦ ਸੀ, ਪਰ ਕਾਫੀ ਬਹਿਸਬਾਜ਼ੀ ਤੋਂ ਬਾਅਦ ਪੁਲਿਸ ਦੇ ਵੱਲੋਂ ਰਿਐਕਸ਼ਨ ਕੀਤਾ ਗਿਆ। ਤੁਸੀਂ ਖੁਦ ਦੇਖ ਲੈਣਾ ਕਿੱਦਾਂ ਦੇ ਹਾਲਾਤ ਨੇ ਹਿਮਾਚਲ ਦੇ ਵਿੱਚ ਪੰਜਾਬੀਆਂ ਦੇ ਲਈ। ਤੁਹਾਨੂੰ ਦਿਖਾਉਂਦੇ ਆ ਪੂਰਾ ਵੀਡੀਓ। ਤੁਸੀਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਪੰਜਾਬ ਤੇ ਦੇਸ਼ ਦੁਨੀਆ ਦੀ ਖਬਰ ਨੂੰ ਦੇਖਣ ਦੇ ਲਈ। ਤੁਹਾਨੂੰ ਪਤਾ ਹੀ ਹੈ ਦੋਸਤੋ, ਹਿਮਾਚਲ ਦੇ ਵਿੱਚ ਕੁਝ ਧਾਰਮਿਕ ਸਥਾਨ ਹਨ ਜਿਨ੍ਹਾਂ ਦੇ ਉੱਪਰ ਸਿੱਖ ਆਦਮੀ ਵੀ ਜਾਂਦੇ ਨੇ ਤੇ ਹਿੰਦੂ ਆਦਮੀ ਵੀ ਜਾਂਦੇ ਨੇ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਡਰਾਈਵਰ ਬੰਦੇ ਹਿਮਾਚਲ ਦੇ ਵਿੱਚ ਚਲੇ ਹੀ ਜਾਂਦੇ ਨੇ, ਕਿਉਂਕਿ ਉਹਨਾਂ ਦੀ ਰੋਜੀ ਰੋਟੀ ਹੈ, ਉਹਨਾਂ ਨੂੰ ਜਾਣਾ ਪੈਂਦਾ ਹੈ ਮਜਬੂਰੀ ਦੇ ਵਿੱਚ। ਤੇ ਹਿਮਾਚਲ ਦੇ ਵਿੱਚ ਕਈ ਅਜਿਹੀਆਂ ਘਟਨਾਵਾਂ ਸਾਹਮਣੇ ਆਈਆਂ ਨੇ ਜਿੱਥੇ ਪੰਜਾਬੀਆਂ ਦੇ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ ਹੈ। ਪਿਛਲੇ ਟਾਈਮ ਦੇ ਵਿੱਚ ਵੀ ਕੁਝ ਵੀਡੀਓ ਸਾਹਮਣੇ ਆਈਆਂ ਸਨ ਜਿਸ ਦੇ ਵਿੱਚ ਹਿਮਾਚਲੀ ਬੰਦੇ ਪੰਜਾਬੀਆਂ ਦੇ ਨਾਲ ਧੱਕਾ ਕਰਦੇ ਨਜ਼ਰ ਆ ਰਹੇ ਸਨ। ਉੱਥੇ ਹੀ ਇਹ ਨਵਾਂ ਵੀਡੀਓ ਸਾਹਮਣੇ ਆਇਆ ਹੈ ਕੁਝ ਦਿਨ ਪਹਿਲਾਂ ਦਾ, ਜਿੱਥੇ ਇਹਨਾਂ ਪੰਜਾਬੀ NRIਆਂ ਦੇ ਨਾਲ ਧੱਕਾ ਹੋ ਰਿਹਾ ਹੈ ਹਿਮਾਚਲੀਆਂ ਦੇ ਵੱਲੋਂ। ਦਰਅਸਲ ਮਾਮਲਾ ਕੁਝ ਵੀ ਨਹੀਂ ਸੀ, ਸਿਰਫ ਪੰਜਾਬ ਦੀ ਨੰਬਰ ਪਲੇਟ ਵੇਖ ਕੇ ਹੀ ਇਹਨਾਂ ਹਿਮਾਚਲੀਆਂ ਦੇ ਵੱਲੋਂ ਪੰਜਾਬੀਆਂ ਨੂੰ ਚਿੜਾਉਣਾ ਸ਼ੁਰੂ ਕਰ ਦਿੱਤਾ ਗਿਆ। ਜਦੋਂ ਅੱਗੇ ਗਏ ਤਾਂ ਫਿਰ ਬੰਦੇ ਜਿਹੜੇ ਉਹ NRI ਨਿਕਲੇ ਤੇ ਜਿਹੜੇ ਬੰਦੇ ਚਿੜਾਉਂਦੇ ਸਨ ਤੇ ਫਿਰ ਉਹਨਾਂ ਨੇ ਮਾਫੀ ਮੰਗਣੀ ਸ਼ੁਰੂ ਕਰ ਦਿੱਤੀ। ਦਰਅਸਲ ਮੌਕੇ ਤੇ ਪੁਲਿਸ ਵੀ ਮੌਜੂਦ ਸੀ। ਪਹਿਲਾਂ ਤਾਂ ਪੁਲਿਸ ਕੁਝ ਬੋਲ ਨਹੀਂ ਰਹੀ ਸੀ, ਕਾਫੀ ਬਹਿਸਬਾਜ਼ੀ ਤੋਂ ਬਾਅਦ ਪੁਲਿਸ ਦੇ ਵੱਲੋਂ ਐਕਸ਼ਨ ਲਿਆ ਗਿਆ। ਉੱਥੇ ਤੁਹਾਨੂੰ ਦੱਸ ਦਈਏ ਕਿ himachal police ਦੇ ਵੱਲੋਂ ਜਿਹੜੇ ਮੁੰਡੇ ਹਿਮਾਚਲ ਦੇ ਧੱਕਾ ਕਰ ਰਹੇ ਸਨ, ਉਹਨਾਂ ਦੇ ਥੱਪੜ ਵੀ ਮਾਰੇ ਗਏ ਤੇ ਨਾਲ ਹੀ ਉਹਨਾਂ ਨੂੰ ਧੱਕੇ ਮਾਰ-ਮਾਰ ਕੇ ਪਾਸੇ ਕੀਤਾ ਗਿਆ, ਹਟਾਇਆ ਗਿਆ ਤੇ ਲੜਨ ਤੋਂ ਰੋਕਿਆ ਗਿਆ। ਦੋਸਤੋ, ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਰੇ, ਕਮੈਂਟ ਜ਼ਰੂਰ ਕਰਿਓ। ਹੁਣ ਤੁਸੀਂ ਦੇਖੋ ਇਹ ਵੀਡੀਓ।
उसने पंगा लिया हमारे साथ।
क्या पंगा लिया?
सर NRI है सर, NRI हमारे साथ, NRI हमें।
यहाँ खड़ा हूँ मैं।
पिस्टल नहीं निकाला।
सॉरी सर, मेरी बात सुनो, आपके साथ नहीं बहस रहा हूँ सर, उसके साथ।
आपने कहा पिस्टल मेरे पास, आपने कहा कि नहीं, दो नंबर का है।
इसने भी बोला।
इसके पास दो नंबर का।
चलो माफी मांगते हैं भैया, माफी मांगता हूँ यार भैया। यार क्या सॉरी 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 भैया, सॉरी।
देख लेंगे भाई पिस्टल।
भैया यार don't नहीं आई यार
भाई बदतमीजी हुई है।
भैया भैया।
मेरी बात सुनो, उसने बोला हमारे पास भी, आपने भी बोला हमारे पास भी।
भैया।
क्या प्रूफ है?
भैया।
क्या प्रूफ है?
भैया चल छोड़ो यार, क्या बात बनानी है यार।
NRI है।
हेलो, हेलो, ये देख ले।
कहाँ से हो?
ये देख ले, ये देख ले, हेलो।
मेरी बात सुनो, हाथ मत लगा।
ये देखो।
हमारे पंजाबी बहुत है इधर।
ये देखो, ये देखो, ये
यार हम सर इसको बोलो NRI है।
ये NRI की दोस्त दिखा रहे हैं यहाँ।
सर। सर।